ਜਿਸ ਦਿਨ ਦੀ ਆਮ ਆਦਮੀ ਪਾਰਟੀ ਦਿੱਲੀ ਤੋਂ ਬਹੁਤ ਬੁਰੀ ਤਰ੍ਹਾਂ ਹਾਰੀ ਹੈ, ਉਸ ਦਿਨ ਤੋਂ ਬਹੁਤ ਸਾਰੀਆਂ ਅਫਵਾਹਾਂ ਜਿਹੜੀਆਂ ਆ ਵੱਖੋ ਵੱਖਰੀਆਂ, ਉਹ ਸੁਣਨ ਨੂੰ ਮਿਲ ਰਹੀਆਂ ਨੇ। ਕੋਈ ਕਹਿ ਰਿਹਾ ਆਮ ਆਦਮੀ ਪਾਰਟੀ ਦੇ ਵਿੱਚ ਫੁੱਟ ਪੈ ਚੁੱਕੀ ਹੈ, ਕੋਈ ਕਹਿ ਰਿਹਾ ਭਗਵੰਤ ਮਾਨ ਨੂੰ ਖੂੰਜੇ ਲਾਉਣ ਦੀ ਜਿਹੜੀ ਹੈ ਉਹ ਤਿਆਰੀ ਕੀਤੀ ਜਾ ਰਹੀ ਹੈ, ਕੋਈ ਕਹਿ ਰਿਹਾ ਆ ਕਿ ਅਰਵਿੰਦ ਕੇਜਰੀਵਾਲ ਜਿਹੜਾ ਆ ਉਹ ਪੰਜਾਬ ਦਾ ਮੁੱਖ ਮੰਤਰੀ ਬਣ ਰਿਹਾ। ਇੱਕ ਲੁਧਿਆਣੇ ਤੋਂ ਗੁਰਪ੍ਰੀਤ ਗੋਗੀ ਵਾਲੀ, ਜਿਨ੍ਹਾਂ ਦੀ ਪਿਛਲੇ ਦਿਨੀਂ ਮੌਤ ਹੋ ਗਈ ਸੀ, ਉਹਨਾਂ ਦੀ ਸੀਟ ਜਿਹੜੀ ਖਾਲੀ ਹੋਈ ਹੈ, ਇਹ ਵੀ ਚਰਚਾ ਚੱਲ ਰਿਹਾ ਕਿ ਉਹਦੇ 'ਤੇ ਜਿਹੜੇ ਇਲੈਕਸ਼ਨ ਹੋਣੇ ਆ, ਉਹਦੇ 'ਤੇ ਅਰਵਿੰਦ ਕੇਜਰੀਵਾਲ ਜਿਹੜਾ ਉਹ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜੇਗਾ। ਸੋ ਇੱਦਾਂ ਦੀਆਂ ਬਹੁਤ ਸਾਰੀਆਂ ਅਫਵਾਹਾਂ ਜਿਹੜੀਆਂ ਉਹ ਫੈਲ ਰਹੀਆਂ ਨੇ। ਪਰ ਆਮ ਆਦਮੀ ਪਾਰਟੀ ਜਿਹਦੇ ਬਹੁਤ ਸਾਰੇ ਕੰਮ ਜਿਹੜੇ ਉਹ ਪੰਜਾਬ ਦੇ ਵਿੱਚ ਕਰਨ ਵਾਲੇ ਪਏ ਆ, ਜਿਹੜੇ ਮੁੱਦੇ ਹਾਲੇ ਤੱਕ ਐਡਰੈਸ ਨਹੀਂ ਹੋਏ, ਜਦ ਕਿ ਕੁਝ ਕੰਮ ਜਿਹੜੇ ਉਹ ਕੀਤੇ ਵੀ ਹੈ, ਪਰ ਬਹੁਤ ਸਾਰੇ ਕੰਮ ਜਿਹੜੇ ਹਾਲੇ ਤੱਕ ਨਹੀਂ ਹੋਏ। ਜੇ ਵੇਖੀਏ ਤਾਂ ਆਮ ਆਦਮੀ ਪਾਰਟੀ ਦੇ ਕੋਲ ਤਕਰੀਬਨ 3 ਸਾਲ ਹੋ ਗਏ ਉਹਨਾਂ ਨੂੰ ਵਜ਼ਾਰਤ ਦੇ ਵਿੱਚ ਆਇਆ ਹੋਇਆਂ ਨੂੰ, ਅਤੇ ਉਹਨਾਂ ਦੇ ਕੋਲ ਤਕਰੀਬਨ ਇੱਕ ਸਾਲ ਜਿਹੜਾ ਉਹ ਰਹਿ ਗਿਆ। 2 ਸਾਲ ਆਪਾਂ ਟੋਟਲ ਮੰਨ ਕੇ ਚੱਲਦੇ ਹਾਂ, ਪਰ ਤਕਰੀਬਨ ਕੰਮ ਕਰਨ ਦਾ ਜਿਹੜਾ ਸਾਲ ਹੈ ਉਹ ਇੱਕ ਜਿਹੜਾ ਆ ਉਹ ਰਹਿ ਗਿਆ, ਕਿਉਂਕਿ ਇੱਕ ਸਾਲ ਰਹਿੰਦੇ ਜਿਹੜਾ ਆਪਾਂ ਕੰਮ ਕਰਦੇ ਹਾਂ, ਉਹਦੇ ਵਿੱਚ ਬਹੁਤ ਸਾਰੀਆਂ ਕਈ ਵਾਰੀ ਰਾਜਪਾਲ ਜਿਹੜਾ ਆ ਉਹ ਵਿੱਚੋਂ ਰੋਕ ਲਾ ਦਿੰਦਾ ਆ, ਫਿਰ ਉਹ ਸੁਪਰੀਮ ਕੋਰਟ 'ਚ ਜਾ ਕੇ ਕਈ ਜਿਹੜੇ ਕੇਸ ਆ, ਮਸਲੇ ਹੱਲ ਕਰਾਉਣੇ ਪੈਂਦੇ ਆ। ਇਸ ਲਈ ਉਹਨਾਂ ਦੇ ਕੋਲ, ਮੈਨੂੰ ਲੱਗਦਾ, ਮੇਰਾ ਮੰਨਣਾ ਆ ਇਹ ਕਿ ਉਹਨਾਂ ਦੇ ਕੋਲ ਸਿਰਫ ਇੱਕ ਸਾਲ ਆ ਜਿਹੜਾ ਲੋਕਾਂ ਦੇ ਕੰਮ ਜਿਹੜੇ ਆ ਉਹ ਕਰਨ ਵਾਲੇ ਆ। ਅਤੇ ਕੇਜਰੀਵਾਲ ਵਾਲਾ ਦਿੱਲੀ ਮਾਡਲ ਦਿੱਲੀ ਦੇ ਵਿੱਚ ਤਕਰੀਬਨ ਫੇਲ ਹੋ ਚੁੱਕਾ, ਅਤੇ ਉਹਦੇ ਕੀ ਕਾਰਨ, ਕਿਸ ਕਰਕੇ ਦਿੱਲੀ ਮਾਡਲ ਜਿਹੜਾ ਫੇਲ ਹੋਇਆ, ਉਹਦੇ 'ਤੇ ਜ਼ਰੂਰ ਪਿਛਲੇ ਦਿਨੀਂ 93 ਦੇ 93 MLA Kejriwal ਨੇ ਦਿੱਲੀ ਜਿਹੜੇ ਸੱਦੇ ਸੀ, ਉਹਦੇ 'ਚ ਜ਼ਰੂਰ ਉਹਦਾ ਐਨਾਲਿਸਿਸ ਕਰ ਲਿਆ ਹੋਵੇਗਾ। ਹੁਣ ਇੱਥੇ ਇਹ ਵੀ ਗੱਲ ਬਣਦੀ ਹੈ ਕਿ ਕੇਜਰੀਵਾਲ ਖੁਦ ਚੰਡੀਗੜ੍ਹ ਆ ਸਕਦਾ ਸੀ, ਇੱਕ ਦੇ ਆਇਆਂ ਮਸਲਾ ਹੱਲ ਹੁੰਦਾ ਸੀ, ਕਿੱਥੇ 93ਆਂ ਨੂੰ ਜਿਹੜੀਆਂ ਗੱਡੀਆਂ ਲੈ ਕੇ, ਆਪਦੇ ਗਨਮੈਨ ਲੈ ਕੇ ਦਿੱਲੀ ਜਾਣਾ ਪਿਆ। ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਉਹ ਗਲਤੀਆਂ, ਗਲਤੀ ਦਰ ਗਲਤੀ ਜਿਹੜੀ ਆ ਹੋ ਰਹੀ ਹੈ, ਉਸ ਨੂੰ ਜਿਹੜਾ ਇਹਨਾਂ ਨੂੰ ਵਿਚਾਰ ਲੈਣਾ ਚਾਹੀਦਾ। ਆਮ ਆਦਮੀ ਆਮ ਆਦਮੀ ਜਿਹੜਾ ਉਹ ਬਣ ਕੇ ਫੇਰ ਹੀ ਜਿਹੜਾ ਆ ਲੋਕਾਂ ਨੇ ਇਹਨਾਂ 'ਤੇ ਵਿਸ਼ਵਾਸ ਜਿਹੜਾ ਉਹ ਜਤਾਇਆ ਸੀ ਕਿ ਇਹ ਆਮ ਆਦਮੀ ਹੈ। ਜੇ ਇਹ ਖਾਸ ਆਦਮੀ ਬਣ ਕੇ ਕੌਮੀ ਕਨਵੀਨਰ ਜੇ ਉਹੀ ਚੰਡੀਗੜ੍ਹ ਟ੍ਰੇਨ ਦੇ ਵਿੱਚ ਚੜ੍ਹ ਕੇ ਆਉਂਦਾ, ਲੋਕਾਂ ਦੇ ਵਿੱਚ ਇੱਕ ਚੰਗਾ ਪ੍ਰਭਾਵ ਜਾਂਦਾ। ਪਰ ਇੱਥੋਂ 93 ਦੇ 93 MLA Delhi ਸੱਦਣੇ, ਇਹ ਵੀ ਇੱਕ ਬਹੁਤ ਵੱਡੀ ਇਹਨਾਂ ਦੇ ਕੋਲੋਂ ਗਲਤੀ ਜਿਹੜੀ ਹੈ ਹੋ ਚੁੱਕੀ ਹੈ। ਸੋ ਗਲਤੀਆਂ ਤੋਂ ਜਿਹੜਾ ਆ ਉਹ ਬਚਣਾ ਚਾਹੀਦਾ ਹੈ। ਅਤੇ ਸਭ ਤੋਂ ਵੱਡੀ ਗੱਲ ਇਹਦੀ ਉਹੀ ਆ ਕਿ ਆਮ ਆਦਮੀ ਪਾਰਟੀ ਦਾ ਨਾਮ ਜਿਹੜਾ ਆ ਉਹ ਆਮ ਲੋਕਾਂ ਦੀ ਸਰਕਾਰ ਤੋਂ ਪਿਆ ਆ ਵੀ ਆਮ ਲੋਕਾਂ ਦੀ ਸਰਕਾਰ ਹੋਵੇਗੀ। ਇਸ 'ਤੇ ਵਿਚਾਰ ਜਿਹੜਾ ਉਹ ਇਹਨਾਂ ਨੂੰ ਕਰ ਲੈਣਾ ਚਾਹੀਦਾ ਕਿ ਆਮ ਬੰਦੇ ਦੀ ਸੁਣਵਾਈ ਜਿਹੜੀ ਹੋ ਰਹੀ ਹੈ, ਆਮ ਬੰਦਾ CM ਮਾਨ ਨੂੰ ਮਿਲ ਸਕਦਾ ਹੈ। ਜਿਵੇਂ ਵੋਟਾਂ ਤੋਂ ਪਹਿਲਾਂ ਸਾਰੀਆਂ ਹੀ ਸਿਆਸੀ ਪਾਰਟੀਆਂ, ਸਿਆਸੀ ਲੀਡਰ ਗਰੀਬ ਘਰਾਂ 'ਚ ਜਾ ਕੇ ਰੋਟੀ ਖਾਂਦੇ ਰਹੇ ਅਚਾਰ ਦੇ ਨਾਲ ਹੱਥ 'ਤੇ ਰੱਖ ਰੱਖ ਕੇ, ਹੈ ਨਾ, ਅਤੇ ਹੁਣ ਉਹਨਾਂ ਘਰਾਂ ਦਾ ਚੇਤਾ ਤਾਂ ਨਹੀਂ ਭੁੱਲ ਗਿਆ। ਸਾਰੀਆਂ ਪਾਰਟੀਆਂ ਦੇ ਨਾਲ ਨਾਲ ਆਮ ਆਦਮੀ ਪਾਰਟੀ ਨੂੰ ਇਹ ਜ਼ਰੂਰੀ ਚੇਤਾ ਰੱਖਣਾ ਚਾਹੀਦਾ ਕਿ ਉਹਨਾਂ ਦੀ ਸਰਕਾਰ ਜਿਹੜੀ ਹੈ ਉਹ ਆਮ ਲੋਕਾਂ ਨੇ ਬਣਾਈ ਹੈ। ਇੱਕ ਨੰਬਰ 'ਤੇ ਸਭ ਤੋਂ ਵੱਡਾ ਮੁੱਦਾ ਜਿਹੜਾ ਸੀ ਕਿ ਸਰਕਾਰ ਜਿਹੜੀ ਹੈ ਉਹ ਚੰਡੀਗੜ੍ਹ ਤੋਂ ਨਹੀਂ ਚੱਲੇਗੀ, ਸਰਕਾਰ ਪਿੰਡਾਂ ਤੋਂ ਚੱਲੇਗੀ। ਸਾਰੇ MLA ਜਿਹੜੇ ਪਿੰਡਾਂ 'ਚ ਰਹਿਣਗੇ। ਕੀ ਸਰਦਾਰ ਮਾਨ ਜਿਹੜੇ ਆ ਉਹ ਦੱਸ ਸਕਦੇ ਆ ਕਿ ਸਰਕਾਰ ਪਿੰਡਾਂ 'ਚੋਂ ਚੱਲ ਰਹੀ ਹੈ ਜਾਂ ਚੰਡੀਗੜ੍ਹ ਤੋਂ ਚੱਲ ਰਹੀ ਹੈ ਜਾਂ ਦਿੱਲੀ ਤੋਂ ਚੱਲ ਰਹੀ ਹੈ? ਹਾਂ, ਪਹਿਲਾ ਡੇਢ ਕੁ ਮਹੀਨਾ ਜਿਹੜਾ ਅਫਸਰਸ਼ਾਹੀ ਵੀ ਤਕਰੀਬਨ ਉਹਨੇ ਵਧੀਆ ਕੰਮ ਕੀਤੇ, ਪਰ ਡੇਢ ਦੋ ਮਹੀਨੇ ਦੇ ਬਾਅਦ ਹੀ ਪਤਾ ਨਹੀਂ ਕੀ ਇਹਨਾਂ ਨੂੰ ਹੋ ਗਿਆ ਕਿ ਜੋ ਪਹਿਲੀਆਂ ਪਾਰਟੀਆਂ ਕਰਦੀਆਂ ਸੀ ਤਕਰੀਬਨ ਉਹੀ ਹੁਣ ਵਾਲੀ ਸਰਕਾਰ ਜਿਹੜੀ ਹੈ ਉਹ ਕਰ ਰਹੀ ਹੈ। 3 ਸਾਲ ਤਕਰੀਬਨ ਜਿਹੜਾ ਸਮਾਂ ਨਿਕਲ ਚੁੱਕਾ ਅਤੇ ਗਰਾਊਂਡ ਲੈਵਲ 'ਤੇ ਕੀ ਹੋ ਰਿਹਾ, ਕੀ ਕਿਤੇ CM ਸਾਹਿਬ ਨੇ ਰਿਪੋਰਟ ਲਈ ਹੈ ਕਿ ਪਿੰਡਾਂ ਦਾ ਕੀ ਹਾਲ ਹੈ, ਲੋਕਾਂ ਦਾ ਕੀ ਹਾਲ ਹੈ? ਅਗਲੀ ਸਰਕਾਰ ਜਿਹੜੀ ਅਸਲੀ ਸਰਕਾਰ ਬਣਾਉਣੀ ਆ, ਹੈ ਨਾ, ਉਹ ਪਿੰਡਾਂ ਵਾਲੇ ਲੋਕ ਹੀ ਬਣਾਉਂਦੇ ਆ। ਅਤੇ ਪਿੰਡਾਂ ਵਾਲਿਆਂ ਨੂੰ, ਕਿਉਂਕਿ ਜਿਹੜੇ ਧਨਾਢ ਹੁੰਦੇ ਬੰਦੇ ਜਾਂ ਜਿਹੜੇ ਚੌਧਰੀ ਹੁੰਦੇ ਆ, ਹੈ ਨਾ, ਉਹ ਤਾਂ ਪਹਿਲਾਂ ਹੀ ਕਿਸੇ ਨਾ ਕਿਸੇ ਪਾਰਟੀਆਂ ਦੇ ਨਾਲ ਜੁੜੇ ਹੁੰਦੇ ਆ, ਕਿਸੇ MLA ਦੇ ਨਾਲ ਉਹਨਾਂ ਦੀ ਗੰਢ ਤੁੱਪ ਪਹਿਲਾਂ ਸਰਕਾਰਾਂ ਵੇਲੇ ਜਿਹੜੀ ਉਹ ਚੱਲਦੀ ਆਉਂਦੀ ਹੈ ਲਗਾਤਾਰ ਆਪਣੇ ਨਿੱਜੀ ਮਫਾਦਾਂ ਦੀ ਖਾਤਰ, ਉਹ ਪਹਿਲਾਂ ਹੀ ਵਿਕ ਚੁੱਕੇ ਹੁੰਦੇ ਆ। ਪਰ ਆਮ ਲੋਕ ਜਿਹੜਾ ਆ ਉਹ ਆਪਣੇ ਹੱਕ ਦੀ ਵਰਤੋਂ ਕਰਕੇ, ਹੈ ਨਾ, ਸਰਕਾਰ ਚੁਣਦੇ ਆ ਵੀ ਪਿੰਡਾਂ ਦੇ ਧਨਾਢਾਂ ਤੋਂ, ਚੌਧਰੀਆਂ ਤੋਂ ਦੁਖੀ ਹੁੰਦੇ ਆ ਕਿ ਸਾਡਾ ਇਹਨਾਂ ਤੋਂ ਖਹਿੜਾ ਛੁੱਟ ਜਾਵੇ। ਆਮ ਆਦਮੀ ਪਾਰਟੀ ਨੂੰ ਵੀ ਜਿਤਾਉਣ ਦਾ ਲੋਕਾਂ ਦਾ ਇਹੀ ਕਾਰਨ ਸੀ ਕਿ ਸ਼ਾਇਦ ਹੁਣ ਆਮ ਲੋਕਾਂ ਦੀ ਜਿਹੜੀ ਗੱਲ ਆ ਉਹ ਸਿੱਧੀ ਸੁਣੀ ਜਾਵੇ, ਕਿਉਂਕਿ ਲੋਕੀ ਪਹਿਲਾਂ ਹੀ ਸਿਸਟਮ ਦੇ ਬਹੁਤ ਨਤਾੜੇ ਅਤੇ ਲਤਾੜੇ ਪਏ ਸੀ। ਸਿਸਟਮ ਤੋਂ ਲੋਕੀ ਪਹਿਲਾਂ ਹੀ ਬਹੁਤ ਦੁਖੀ ਸੀ, ਪਰ ਉਹ ਸਿਸਟਮ ਨੂੰ ਮੇਰਾ ਮੰਨਣਾ ਆ ਕਿ ਉਹ ਸਿਸਟਮ ਨੂੰ ਅਜੇ ਤੱਕ ਬਾਹਲਾ ਫਰਕ ਨਹੀਂ ਪਿਆ, ਉਹ ਸਿਸਟਮ ਉੱਦਾਂ ਦਾ ਉੱਦਾਂ ਹੀ ਨਜ਼ਰੀ ਆ ਰਿਹਾ। ਅਗਰ ਸਮਾਂ ਰਹਿੰਦੇ ਇਹ ਪਿੰਡਾਂ ਤੋਂ, ਬਲਾਕਾਂ ਤੋਂ ਸ਼ੁਰੂਆਤ ਨਾ ਕੀਤੀ, ਕੀ ਕਿਸੇ MLA ਨੇ ਆਪਣੇ ਹਲਕੇ ਦੇ ਲੋਕਾਂ ਦੀ ਮੀਟਿੰਗ ਸੱਦੀ ਹੈ, ਆਪਣੇ ਵਲੰਟੀਅਰਾਂ ਦੀ ਮੀਟਿੰਗ ਸੱਦੀ ਹੈ? ਕੀ ਉਹਨਾਂ ਨੇ ਲੋਕਾਂ ਦੀਆਂ ਪਿੰਡਾਂ ਦੇ ਵਿੱਚ ਆ ਕੇ ਮੁਸ਼ਕਲਾਂ ਸੁਣੀਆਂ? ਨਹੀਂ। ਇਸ ਕਰਕੇ ਇਹ ਸਮਾਂ ਰਹਿੰਦੇ ਜਿਹੜਾ ਆ, ਜੇ ਇਹ ਇੱਦਾਂ ਇਹਨਾਂ ਨੇ ਕੁਝ ਨਾ ਕੀਤਾ, ਆਮ ਲੋਕਾਂ ਲਈ ਕੁਝ ਨਾ ਕੀਤਾ, ਹੈ ਨਾ, ਆਮ ਲੋਕਾਂ ਦੀਆਂ ਮੁਸ਼ਕਲਾਂ ਨਾ ਸੁਣੀਆਂ, ਅਤੇ ਫਿਰ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦਾ ਤਾਂ ਦੂਜੀਆਂ ਪਾਰਟੀਆਂ ਦਾ ਕੋਈ ਫਰਕ ਰਹਿ ਜਾਏਗਾ, ਹੈ ਨਾ। ਸਭ ਤੋਂ ਵੱਡਾ ਮੁੱਦਾ ਇੱਕ ਹੋਰ ਸੀ, ਨਸ਼ੇ ਦਾ ਮੁੱਦਾ ਜਿਹੜਾ ਸੀ। ਨਸ਼ੇ ਦੇ ਮੁੱਦੇ 'ਤੇ ਵੀ ਕੋਈ ਬਹੁਤਾ ਕੰਮ ਜਿਹੜਾ ਉਹ ਨਹੀਂ ਹੋਇਆ, ਉੱਦਾਂ ਹੀ ਚੱਲੀ ਜਾ ਰਿਹਾ ਤਕਰੀਬਨ ਸਾਰਾ ਕੁਛ, ਹੈ ਨਾ। ਇਸ ਤੋਂ ਅੱਗੇ ਸੋਸ਼ਲ ਸਿਕਿਉਰਿਟੀ ਜਿਹੜੀ ਸੀ, ਹਿਊਮਨ ਸਿਕਿਉਰਿਟੀ ਸੀ, ਉਹ ਵੀ ਕਿਧਰੇ ਨਜ਼ਰ ਨਹੀਂ ਆਉਂਦੀ। ਹਾਂ, ਇੱਕ ਦੋ ਕੰਮ ਜਿਹੜੇ ਨਜ਼ਰੀ ਆਉਂਦੇ ਆ, ਇੱਕ ਸੜਕ ਸੁਰੱਖਿਆ ਫੋਰਸ ਜਿਹੜੀ ਹੈ ਉਹ ਵਧੀਆ ਕੰਮ ਕਰ ਰਹੀ ਹੈ। ਉਸ ਤੋਂ ਅੱਗੇ ਮੁਹੱਲਾ ਕਲੀਨਿਕ ਆ, ਉਹ ਵੀ ਵਧੀਆ ਜਿਹੜੇ ਆ। ਮੈਂ ਕੁਝ ਮੁਹੱਲਾ ਕਲੀਨਿਕਾਂ 'ਚ ਵਿਜਿਟ ਕਰਕੇ ਦੇਖਿਆ, ਬਹੁਤ ਵਧੀਆ ਸਿਸਟਮ ਜਿਹੜਾ ਉਹ ਚੱਲ ਰਿਹਾ ਉੱਥੇ। ਬੜੀ ਵਧੀਆ ਮੈਡੀਸਨ ਜਿਹੜੀ ਆ ਉਹ ਲੋਕਾਂ ਨੂੰ ਜਿਹੜੀ ਉਹ ਦਿੱਤੀ ਜਾ ਰਹੀ ਹੈ। ਇਸ ਤੋਂ ਅੱਗੇ ਆਉਂਦੇ ਗੈਂਗ ਗਰੁੱਪ। ਸਰਕਾਰ ਬਣਦਿਆਂ ਹੀ ਸਿਰਮੌਰ ਕਲਾਕਾਰ ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਣਾ ਗੈਂਗਵਾਰ ਦੇ ਵਿੱਚ, ਉਹ ਐਸਾ ਕਲੰਕ ਲੱਗਿਆ ਮੇਰੇ ਹਿਸਾਬ ਦੇ ਨਾਲ। ਉਸ ਤੋਂ ਬਾਅਦ ਬਹੁਤ ਸਾਰੀਆਂ ਗੈਂਗਾਂ ਜਿਹੜੀਆਂ ਆਪਸ ਵਿੱਚ ਟਕਰਾਉਂਦੀਆਂ ਨਜ਼ਰ ਆਉਂਦੀਆਂ ਨੇ। ਉਹਨਾਂ 'ਤੇ ਵੀ ਕੋਈ ਜਿਹੜਾ ਆ ਉਹਨਾਂ ਦਾ ਕੋਈ ਵਧੀਆ ਹੱਲ ਨਹੀਂ ਕੱਢਿਆ ਗਿਆ। ਰੁਜ਼ਗਾਰ ਦਾ ਮਸਲਾ ਸੀ, ਉਸ 'ਤੇ ਵੀ ਕੁਝ ਨੌਕਰੀਆਂ ਦਿੱਤੀਆਂ ਗਈਆਂ, ਪਰ ਹਾਲੇ ਵੀ ਉਹਦੇ 'ਤੇ ਕੰਮ ਕਰਨ ਦੀ ਬਹੁਤ ਲੋੜ ਹੈਗੀ ਹੈ। ਕਿਸਾਨਾਂ ਦੀ ਫਸਲ ਜਿਹੜੀ ਆਪਣੇ ਬਾਹਰਲੀਆਂ ਕੰਟਰੀਆਂ ਨੂੰ ਭੇਜਣੀ ਸੀ, ਉਹਦਾ ਲੁਧਿਆਣੇ CM ਮਾਨ ਸਾਹਿਬ ਨੇ ਕਿਹਾ ਸੀ ਪ੍ਰੋਜੈਕਟ ਲੱਗੇਗਾ, ਉਹਦੇ ਥਰੂ ਆਪਾਂ ਆਪਦੀ ਫਸਲ ਜਿਹੜੀ ਹੈ ਬਾਹਰਲੀਆਂ ਕੰਟਰੀਆਂ ਨੂੰ ਵੇਚ ਸਕਾਂਗੇ। ਉਸ 'ਤੇ ਵੀ ਕੰਮ ਨਹੀਂ ਹੋਇਆ। ਹਾਂ, ਇੱਕ ਕਿਸਾਨਾਂ ਦਾ ਖੇਤੀ ਕਾਨੂੰਨ ਜਿਹੜਾ ਆ ਉਹਦੇ ਲਈ CM Bhagwant Singh ਮਾਨ ਜਿਹੜੇ ਆ ਉਹ ਲੱਗੇ ਹੋਏ ਆ। ਲੱਗਦਾ ਬਹੁਤ ਜਲਦੀ ਉਹ ਜਿਹੜਾ ਖੇਤੀ ਕਾਨੂੰਨ ਆ ਉਹ ਨੇਪਰੇ ਚੜ੍ਹ ਜਾਏਗਾ, ਔਰ ਉਹ ਸਾਰੀ ਦੁਨੀਆ ਲਈ, ਮੈਨੂੰ ਜਿੱਥੋਂ ਤੱਕ ਮੈਂ ਉਹਦੇ ਬਾਰੇ ਦੇਖਿਆ ਆ ਕਿ ਸਾਰੀ ਦੁਨੀਆ ਲਈ ਉਹ ਇੱਕ ਰੋਲ ਮਾਡਲ ਹੋਏਗਾ, ਜੇ ਉਹ ਕਾਨੂੰਨ ਪੰਜਾਬ ਸਰਕਾਰ ਲਾਗੂ ਕਰਨ ਦੇ ਵਿੱਚ ਕਾਮਯਾਬ ਹੋ ਗਈ ਤਾਂ, ਕਿਉਂਕਿ ਕਿਸਾਨਾਂ ਦੀਆਂ ਬਾਹਲੀਆਂ ਜਿਹੜੀਆਂ ਸਮੱਸਿਆਵਾਂ ਆ, ਲੱਗਦਾ ਕਿ ਉਸ ਕਾਨੂੰਨ ਦੇ ਜ਼ਰੀਏ ਉਹਨਾਂ ਦਾ ਜਿਹੜਾ ਸਮਾਧਾਨ ਉਹ ਨਿਕਲ ਜਾਏਗਾ। ਸੋ ਇੱਕ ਡਰਾਈਵਿੰਗ ਸਕੂਲ ਜਿਹੜੇ ਕੁਝ ਖੋਲ੍ਹੇ ਜਾ ਰਹੇ ਆ, ਕਿਉਂਕਿ ਅੱਗੇ ਬਹੁਤਾ ਹੁੰਦਾ ਜਿੱਦਾਂ ਆਪਾਂ ਆ ਕੋਈ ਬਾਹਲੀ ਉਹਦੇ ਬਾਰੇ ਜਾਣਕਾਰੀ ਨਹੀਂ ਕਿ ਲਾਇਸੈਂਸ ਲਿਆ। ਹੁਣ ਤਾਂ ਬਾਹਲੇ ਅਗਾਂਹ ਵਾਲੇ ਆ ਜਿਹੜੇ ਉਹ 2-4 ਹਜ਼ਾਰ ਰੁਪਈਆ ਦੇ ਕੇ ਮਾੜੀ ਮੋਟੀ ਉਹ ਪਾਸ ਕਰਕੇ ਅਤੇ ਡਰਾਈਵਿੰਗ ਲਾਇਸੈਂਸ ਲੈ ਲੈਂਦੇ ਆ, ਜਦ ਕਿ ਇਹਦੇ ਲਈ ਕੁਝ ਸਮਾਂ ਜਿਹੜਾ ਉਹ ਕਲਾਸਾਂ ਲੱਗਣੀਆਂ ਚਾਹੀਦੀਆਂ ਆ। ਉਹਦੀ ਅਹਿਮੀਅਤ ਪਤਾ ਹੋਣੀ ਚਾਹੀਦੀ ਕਿ ਅਸੀਂ ਸੜਕ 'ਤੇ ਚੜ੍ਹਨਾ ਆ, ਸਾਹਮਣੇ ਬੋਰਡ ਕੀ ਲੱਗਾ ਹੋਇਆ, ਜੈਬਰਾ ਕਰੋਸਿੰਗ ਕਿੱਥੇ ਹੈ, ਸਕੂਲ ਦਾ ਸਾਈਨ ਬੋਰਡ ਕੀ ਆ, ਰੇਲ ਦੀ ਪਟੜੀ ਦਾ ਸਾਈਨ ਬੋਰਡ ਕੀ ਹੈ, ਲਿਮਟ ਸਪੀਡ ਕਿੰਨੀ ਹੈ। ਉਹ ਸਾਰੇ ਬਾਰੇ ਆਮ ਲੋਕਾਂ ਨੂੰ ਨਹੀਂ ਪਤਾ, ਪਰ ਉਹਨਾਂ ਦੇ ਲਾਇਸੈਂਸ ਪਿਛਲੇ ਸਮੇਂ ਦੇ ਵਿੱਚ ਬਣ ਗਏ। ਉਹਨਾਂ ਦਾ ਕਰਕੇ ਐਕਸੀਡੈਂਟ ਜਿਹੜੇ ਬਹੁਤ ਜ਼ਿਆਦਾ ਹੁੰਦੇ ਆ। ਬਾਹਰਲੀਆਂ ਕੰਟਰੀਆਂ ਦੇ ਵਿੱਚ ਤਕਰੀਬਨ ਇੱਕੋ ਤਰ੍ਹਾਂ ਹੀ ਸਾਰੇ ਗੱਡੀ ਚਲਾਉਂਦੇ ਆ, ਪਰ ਇੱਥੇ ਜਿੰਨੇ ਲੋਕ ਆ ਉਨੀ ਤਰ੍ਹਾਂ ਦੀ ਉਹਨਾਂ ਦੀ ਡਰਾਈਵਿੰਗ ਆ। ਇਸ ਕਰਕੇ ਜਿਹੜੇ ਨੁਕਸਾਨ ਹੁੰਦੇ ਆ, ਉਹਦੇ ਲਈ ਭਗਵੰਤ ਸਿੰਘ ਮਾਨ ਨੇ ਜਿਹੜਾ ਇਹ ਸਕੂਲ ਖੋਲ੍ਹਣੇ ਸ਼ੁਰੂ ਕੀਤੇ ਆ ਡਰਾਈਵਿੰਗ ਵਾਲੇ, ਉਹ ਇੱਕ ਵਧੀਆ ਕੰਮ ਹੈਗਾ। ਇੱਕ ਗਰੰਟੀਆਂ ਦੋ ਹੋਰ ਸੀ। ਇੱਕ ਸੀ ਬੁਢਾਪਾ ਪੈਨਸ਼ਨ ਦੇ ਵਿੱਚ ਵਾਧਾ ਕਰਨਾ, ਉਹ ਨਹੀਂ ਕੀਤਾ ਗਿਆ। ਇੱਕ ਸੀ ਫੀਮੇਲ ਨੂੰ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਦੇਣਾ। ਉਹ ਦੋ ਜਿਹੜੀਆਂ ਆ, ਉਹ ਲੱਗਦਾ ਮੈਨੂੰ ਥੋੜ੍ਹੇ ਦਿਨਾਂ ਦੇ ਵਿੱਚ ਉਹ 'ਤੇ ਜਿਹੜਾ ਆ ਕੰਮ ਕੀਤਾ ਜਾਏਗਾ। ਪਰ 3 ਸਾਲ ਲੰਘਣ ਦੇ ਬਾਵਜੂਦ ਬਾਕੀ ਸਰਕਾਰਾਂ ਵਾਂਗੂ ਕਿ ਲਾਸਟ ਸਾਲ ਦੇ ਵਿੱਚ ਜਾ ਕੇ ਹੀ ਕੰਮ ਕਰਨਾ। ਭਗਵੰਤ ਸਿੰਘ ਮਾਨ ਦੇ ਕੰਮਕਾਰ 'ਤੇ ਕਿਸੇ ਨੂੰ ਮੇਰੇ ਹਿਸਾਬ ਨਾਲ ਬਾਹਲੀ ਸ਼ੱਕ ਨਹੀਂ, ਕਿਉਂਕਿ ਉਹ ਤਨਦੇਹੀ ਦੇ ਨਾਲ ਲੱਗੇ ਹੋਏ ਨੇ। ਪਰ ਬਹੁਤ ਸਾਰੇ ਸ਼ਿਕੰਜੇ ਉਹਨਾਂ ਦੇ ਉੱਤੇ ਵੀ ਕੱਸੇ ਹੋਏ ਨੇ, ਉਹਨਾਂ ਦੇ ਹੱਥ ਬੱਝੇ ਹੋਏ ਨੇ ਕਿ ਉਹ ਖੁੱਲ੍ਹੇ ਆਮ ਹੋ ਕੇ ਯਾਨੀ ਕਿ ਕੰਮ ਜਿਹੜਾ ਉਹਨਾਂ ਨੂੰ ਨਹੀਂ ਕਰਨ ਦਿੱਤਾ ਜਾ ਰਿਹਾ। ਸੋ ਮੈਨੂੰ ਲੱਗਦਾ ਕਿ ਹਰ MLA ਦੀ, ਹਰ ਮੰਤਰੀ ਦੀ, ਹਰ ਚੇਅਰਮੈਨ ਦੀ ਡਿਊਟੀ ਜਿਹੜੀ ਉਹ ਨਿਰਧਾਰਤ ਕਰ ਦੇਣੀ ਚਾਹੀਦੀ ਹੈ ਕਿ ਤੈਨੂੰ ਆਹ ਪਿੰਡ ਦਿੱਤੇ ਹੋਏ, ਇਹਨਾਂ ਪਿੰਡਾਂ ਦਾ ਜਿੰਨਾ ਵਿਕਾਸ ਕੰਮ ਆ, ਇੰਨੇ ਸਮੇਂ ਦੇ ਵਿੱਚ ਅਸੀਂ ਤੇਰੇ ਕੋਲੋਂ ਕੰਪਲੀਟ ਲੈਣਾ। ਜੇ ਉਹ MLA, ਉਹ ਚੇਅਰਮੈਨ, ਉਹ ਮੰਤਰੀ ਓਨੇ ਸਮੇਂ ਦੇ ਵਿੱਚ ਪੂਰਾ ਨਹੀਂ ਉਤਰਦਾ, ਤਾਂ ਉਹਦੇ ਕੋਲੋਂ ਜਿਹੜਾ ਆ ਉਹ ਜਵਾਬ ਤਲਬੀ ਹੋਣੀ ਚਾਹੀਦੀ ਹੈ। ਸੋ ਜੇ ਚਾਹੁੰਦੇ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਰਹੇ, ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਸੁਣੇ ਕੋਈ, ਅਤੇ ਉਹਦੇ ਲਈ ਤੁਹਾਨੂੰ ਜਿਹੜੇ ਆ ਉਹ ਕਦਮ ਚੱਕਣੇ ਪੈਣੇ ਆ, ਕਿਉਂਕਿ ਲੋਕਾਂ ਨੇ ਬੜੀ ਆਸ ਦੇ ਨਾਲ ਇੱਕ ਬਦਲ ਲੱਭਿਆ ਸੀ, ਤੁਹਾਨੂੰ ਬਦਲ ਦੇ ਰੂਪ ਦੇ ਵਿੱਚ ਦੇਖਿਆ ਸੀ ਆਮ ਆਦਮੀ ਪਾਰਟੀ ਨੂੰ। ਅਕਾਲੀਆਂ ਕਾਂਗਰਸੀਆਂ ਤੋਂ ਲੋਕ ਦੁਖੀ ਹੋਏ ਸੀ। ਪਰ ਜੇ ਤੁਸੀਂ ਇਹਦੇ ਵਿੱਚ ਕਾਮਯਾਬ ਨਾ ਹੋਏ, ਲੋਕਾਂ ਦਾ ਦੁੱਖ ਸੁੱਖ ਦੇ ਵਿੱਚ ਭਾਈਵਾਲ ਨਾ ਬਣੇ, ਲੋਕਾਂ ਦੀ ਬਾਂਹ ਨਾ ਫੜੀ, ਫਿਰ ਦੂਜੀਆਂ ਪਾਰਟੀਆਂ ਦੇ ਵਿੱਚ ਅਤੇ ਤੁਹਾਡਾ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਰਹਿ ਜਾਏਗਾ। ਸੋ ਇਸ ਕਰਕੇ ਸਮਾਂ ਰਹਿੰਦਿਆਂ ਤੁਸੀਂ ਕੋਸ਼ਿਸ਼ ਕਰੋ ਲੋਕਾਂ ਦੇ ਵਿੱਚ ਵਿਚਰੋ। ਜਿਵੇਂ ਭਗਵੰਤ ਸਿੰਘ ਮਾਨ ਪਹਿਲਾ ਮਾਨ ਸੀ, ਉੱਦਾਂ ਹੀ ਉਹਦੇ 93 ਮੰਤਰੀ ਜਿਹੜੇ ਆ ਉਹ ਆਮ ਹੋਣੇ ਚਾਹੀਦੇ ਆ, ਨਾ ਕਿ ਖਾਸ। ਦੂਜੀਆਂ ਪਾਰਟੀਆਂ ਤੋਂ ਕਰਪਟ ਲੋਕਾਂ ਨੂੰ ਲੈਣਾ ਜਿਹੜਾ ਉਹ ਬੰਦ ਕੀਤਾ ਜਾਵੇ, ਕਿਉਂਕਿ ਉਹ ਪਹਿਲੀਆਂ ਪਾਰਟੀਆਂ ਦੇ ਵਿੱਚ ਰਹਿ ਕੇ ਬਹੁਤ ਸਾਰੀ ਅਫਸਰਸ਼ਾਹੀ ਜਿਹੜੀ ਹੈ ਉਹ ਵੀ ਦੂਜੀਆਂ ਪਾਰਟੀਆਂ ਵੱਲੋਂ ਭਰਤੀ ਕੀਤੀ ਗਏ। ਉਹ ਅਫਸਰ ਨਹੀਂ ਹੈਗੇ, ਉਹ ਕਈ ਵਾਰੀ ਅਕਾਲੀ ਅਤੇ ਕਾਂਗਰਸੀ ਬਣ ਕੇ ਜਿਹੜੇ ਆ ਉਹ ਦਫ਼ਤਰਾਂ 'ਚ ਕੰਮ ਕਰ ਰਹੇ ਆ। ਸੋ ਉਹਨਾਂ ਦੇ ਉੱਤੋਂ ਉਹ ਬਿਲਕੁਲ ਜਿਹੜਾ ਆ ਉਹ ਲੈਵਲ ਇੱਕ ਕਿਸਮ ਦਾ ਲਾਹਿਆ ਜਾਵੇ, ਨਾ ਉਹ ਅਕਾਲੀ ਉਹ, ਨਾ ਕਾਂਗਰਸ, ਨਾ ਆਮ ਆਦਮੀ, ਅਫਸਰ ਤਾਂ ਅਫਸਰ। ਉਹਦਾ ਕੋਈ ਪੀਰੀਅਡ ਹੋਣਾ ਚਾਹੀਦਾ ਕਿ ਇੰਨੇ ਸਮੇਂ ਦੇ ਵਿੱਚ ਆਹ ਕੰਮ ਜਿਹੜਾ ਹੋਣਾ ਚਾਹੀਦਾ ਹੈ। ਲੋਕ ਕਾਗਜ਼ਾਂ ਦੇ ਥੱਬੇ ਚੱਕ ਚੱਕ ਕੇ ਤੁਰੇ ਫਿਰਦੇ ਆ, ਪਰ ਉਹਨਾਂ ਦਾ ਕੰਮ ਜਿਹੜਾ ਫਿਰ ਲਮਕਾਇਆ ਜਾਂਦਾ। ਸੋ ਤੁਸੀਂ ਜਿਵੇਂ ਤੁਹਾਨੂੰ ਲੋਕਾਂ ਨੇ ਇੰਨੀ ਬਹੁਮਤ ਦਿੱਤੀ ਹੈ, ਅਤੇ ਇਸ ਕਰਕੇ ਤੁਸੀਂ ਇਸ ਬਹੁਮਤ ਨੂੰ ਜੇ ਬਣਾਈ ਰੱਖਣਾ ਚਾਹੁੰਦੇ ਹੋ।